ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਤੀ ਵੱਡੀ ਕਾਰਵਾਈ ਕੀਤੀ ਗਈ। ਅਟਾਰੀ ਸਬ-ਡਿਵੀਜ਼ਨ ਵਿੱਚ ਪੁਲਿਸ ਨੇ 8 ਕਿਲੋ ਹੈਰੋਇਨ ਬਰਾਮਦ ਕਰਦੀ ਹੋਈ ਇੱਕ ਵਿਅਕਤੀ ਨੂੰ ਕਾਬੂ ਕੀਤਾ। ਜਾਂਚ ਦੌਰਾਨ ਦੋਸ਼ੀ ਦੀ ਮੋਬਾਈਲ ਫੋਨ ਤੋਂ ਮਿਲੀ ਸਬੂਤ ਤੋਂ ਇਹ ਵੀ ਖੁਲਾਸਾ ਹੋਇਆ ਕਿ ਉਹ ਪਾਕਿਸਤਾਨ ਨਾਲ ਸੰਬੰਧ ਸੀ। ਪੁਲਿਸ ਨੇ ਐਨਡੀਪੀਐਸ ਐਕਟ ਦੀ ਨਕੀਸ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਾਂਚ ਦੌਰਾਨ ਇਹ ਵੀ ਦੇਖਿਆ ਜਾਵੇਗਾ ਕਿ ਦੋਸ਼ੀ ਕਿੰਨੇ ਸਮੇਂ ਤੋਂ ਨਸ਼ੇ ਦੇ کاروبار ਨਾਲ ਜੁੜਿਆ ਹੋਇਆ ਸੀ। ਅਤੇ ਇਸ ਵਿੱਚ ਹੋਰ ਕਿੰਨੇ ਲੋਕ ਸ਼ਾਮਲ ਹਨ ਸਾਰੇ ਪੁਸ਼ਗੀਸ਼ ਵਿਸਥਾਰ ਨਾਲ ਕੀ ਇਤਿਜ ਹੋਵੇਗੀ ਜੀ ਸਰ ਕੀ ਸਾਰਾ ਮਾਮਲਾ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪਿਛਲੇ 4 ਮਹੀਨੇ ਤੋਂ ਬਾਅਦ ਸਮੇ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜਿਤ ਨਸ਼ਾ ਅਭਰੂਧ ਜਿਆ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਫਰੀਏ ਦਿੱਤੇ ਜੀ ਸਾਡੀ 82 ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਘੰਡਾ ਦੀ ਸਾਡੀ ਟੀਮ ਜਿਹੜੀ ਹੈ ਐਸਐਈ ਰਾਜੀਵੀਰ ਸਿੰਘ ਇੰਚਾਰਜ ਖਾਨ ਗੱਟ ਨੂੰ ਕੋਈ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਨਸ਼ਿਆਂ ਦਾ ਪੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਕੀਪ ਲੈ ਕੇ ਜਾ ਰਿਹਾ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ ਇਸ ਨੂੰ ਚੈੱਕ ਕਰਨ ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਟਿੱਕੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਉਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ 'ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਾਮਾ ਪਰਪੰਜ ਸਿੰਘ ਵਸੀ ਨਾਲ ਲਈ ਖਾਣਾ ਖਾਲੜਾ ਇਹ ਖੇਪ ਕੋਲ 6 ਕਿਲੋ ਦੀ ਬਰਾਮਤ ਜਿਹੜੀ ਇਹਦੇ ਹੋਈ ਹੈ ਅਬ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮਨਵਾਈ ਸੀ ਇਹਨੂੰ ਉੱਥੇ ਬੇਸ ਮਨ ਲੋਕ ਜਿਹੜਾ ਇੱਕ ਹੈਗਾ ਉਹਨਾਂ ਨਾਲ ਉਹਨਾਂ ਦਾ ਸਬੰਧ ਹੈ ਇਹਦੇ ਨਾਲ ਉੱਥੇ ਇਹ ਖੇਪ ਬਰਾਮਤ ਤੇ ਜਿਹੜੀ ਅਸੀਂ ਇਹ ਬਰਾਮਤ ਕੀਤੀ ਹੈ ਇਹਦੇ ਖਿਲਾਫ ਇਹਨਾਂ ਮੁਕੱਦਮਾ ਨੰਬਰ 295 ਅ ਜੁਰਮਾ 21C 6885 ਐਨਡੀਪੀਐਸ ਐਕਟ ਦਾ ਛਾਣਾ ਕਰਿੰਡਾ ਸਾਡਾ ਜਿਹੜਾ ਸਬ-ਡਿਵੀਜ਼ਨ ਦਾ ਉਹਦੇ ਚ ਦਰਜ ਕੀਤਾ ਫਕੀਰ ਜਿਹੜੀ ਅੱਗੇ ਤਫਤੀਸ਼ ਚ ਰਹੀ ਹੈ ਕਿ ਹੋਰ ਕਿਹਨੂੰ ਇਹਨੇ ਸਪਲਾਈ ਕਰਨਾ ਸੀ ਉਹ ਹੀ ਤਹਿਕੀਕ ਕਰ ਰਹੇ ਨੇ। ਨਿਯਮ ਉਹ ਕਿਨੇ ਸਰਦੀ ਇਹਦੀ 23-24 ਸਾਲ ਉਮਰ ਹੈ। ਇਹ ਜਮੀਨ ਜਿਹੜੀ ਛੋਟੀ ਉਮਰ ਦਾ ਹੈ ਜਿਸ ਦਾ ਮੈਂ ਸੁਣਿਆ ਲੱਗਦਾ ਕਿ ਕਲਾਜ਼ਿਕ ਨਾਲ ਸਾਥੀ ਨਹੀਂ ਹੁੰਦੇ ਤੇ ਉਹ ਕੋਸ਼ਿਸ਼ ਕਰ ਰਹੇ ਹਨ ਨਾ ਸਮਾਂ ਥੋੜਾ ਸੀ ਜਾਂ ਕੱਲ ਲੇਟ ਆਵਰ ਦਾ ਪਰਚਾ ਹੈ। ਬਾਕੀ ਇਹ ਵੀ ਛਾਂਬੀ ਨਾਜ਼ਰਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ-ਕਿੱਥੋਂ ਮੰਗਾਈ ਇਹਨੇ ਸਪਲਾਈ ਕਿਹਨੂੰ ਕਰਨੀ ਸੀ। ਇਹ ਗੱਲ ਤੁਹਾਡੇ ਧਿਆਨ ਦੇ ਵਿੱਚ ਵੀ ਮੁਸ਼ਕਿਲ ਹੈ ਹੋਰ ਵੀ ਇਹ ਲਿੰਕ ਨੂੰ ਹੋਣ ਜਾਂ ਹੋਰ ਕੋਈ ਕੇਸ ਦੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਫਸਦ ਹੋ ਸਕਦੀ ਹੈ ਇਹਦੇ ਬਾਰੇ ਹੁਣ ਪਾਸ ਪੇਸ਼ ਕਰਨ ਚੱਲੇ ਆ ਜੈ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹ ਵੀ ਛਾਨਨੀ ਦੁਬਾਰਾ ਸਟਾਰਟ ਕਰਾਂਗੇ ਜੀ ਪਹਿਲਾਂ ਵੀ ਕੋਈ ਇਸ ਮਾਮਲੇ ਪਹਿਲਾਂ ਤੇ ਮਾਮਲਾ ਖੋਤੇ ਦਰਜ ਨਹੀਂਗਾ ਸਪੰਦ ਦੇ ਜਿਹੜਾ ਫੋਨ ਚੈੱਕ ਕਰਕੇ ਪਤਾ ਲੱਗਾ ਕਿ ਹੈ ਕਿ ਪਤਾ ਲੱਗਾ ਪਾਕਿਸਤਾਨ ਦੇ ਕਰਤੇ ਨੇ ਸੰਪਰਕ ਤੇ ਕੋਈ ਨਾਮ ਤਾਂ ਨਹੀਂ ਪਤਾ ਲੱਗ ਗਿਆ ਫੋਨ ਤੇ ਨੰਬਰ ਵੀ ਹੈ ਗਿਆ ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੋਈ ਦੱਸੇ ਲੋ ਨਾਰਲੀ ਦੇ ਵੀ ਰੇਡੀ ਦੀ ਕੋਈ ਇਹੇ ਟਿਕਾਣੇ ਤੇ ਜਿਹੜੇ ਨਾਰਲੀ ਦਾ ਰਹਿਣ ਵਾਲਾ ਨਾਰਲੀ ਹਾਂਜੀ ਨਾਰਲੀ ਖਾਣਾ ਖਾ ਲੜਾ 3 ਰੇਟਾ ਮਤਲਬ ਤੁਸੇ ਉਹ ਅਮੀ ਉਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ ਤੇ ਲਿਆ ਕੇ ਮਿਲਿਆ ਬਾਕੀ ਦੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੂਗਾ ਹੋਰ ਸਰ ਇਹ ਕਲਪ ਤੋਂ ਹੈ ਇਹ ਇੱਕ ਸਾਲ ਤੋਂ ਇੱਕ ਸਾਲ ਤੋਂ ਮੈਂ ਖੇਪਾਂ ਉਹਦੇ ਬਾਰੇ ਨਹੀਂ ਅਜੇ ਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਇਹ ਕੋਸ਼ਿਸ਼ ਦੇ ਦੌਰਾਨ ਪਤਾ ਲਗਾ ਮੋਬਾਈਲ ਦੇ ਸਾਹਬ ਕੰਮ ਕੀ ਕਰਦਾ ਸਰ ਇਹ ਫ੍ਰੀ ਹੈ ਪਲੱਸ 2 ਦਾ ਬਾਦ ਪਲੱਸ ਇਹ ਜੀ ਮਨੀ ਲੈ ਕੇ ਤਰਾ ਕੁਝ ਸਾਡੇ ਇਹ ਅਰਨਿੰਗ ਮਨੀ ਸ਼ੋਰ ਅਰਨਿੰਗ ਮਨੀ